ਹਲਕਾ ਪੈਲ ਦੇ ਵਿਧਾਇਕ ਮਨਮਿੰਦਰ ਸਿੰਘ ਗਿਆਸਪੁਰਾ ਨੇ ਦਾਣਾ ਮੰਡੀ ਪੈਲ ਵਿਖੇ ਹਲਕੇ ਦੇ ਐਸ்சி ਭਾਈਚਾਰੇ ਦੇ 28 ਲਾਪਤਰੀਆਂ ਨੂੰ 40,445000 ਰੁਪਏ ਦੀ ਕਰਜ਼ਾ ਮਾਫੀ ਦੇ ਸਰਟੀਫਿਕੇਟ ਪ੍ਰਦਾਨ ਕੀਤੇ ਹਨ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਨੇ ਕਰਜ਼ੇ ਮਾਫ ਕਰਕੇ ਗਰੀਬ ਪਰਿਵਾਰਾਂ ਦੀ ਬਾਹ ਫੜਨ ਦਾ ਵੱਡਾ ਉਪਰਾਲਾ ਕੀਤਾ ਹੈ ਜਿਸ ਨਾਲ ਲਾਪਤਰੀ ਪਰਿਵਾਰ ਹੁਣ ਆਪਣੇ ਭਵਿੱਖ ਨੂੰ ਨਵੀਂ ਦਿਸ਼ਾ ਦੇ ਸਕਣਗੇ। ਆਰਥਿਕ ਤੌਰ ਤੇ ਖੁਦ ਮੁਖਤਿਆਰ ਬਣ ਸਕਣਗੇ। ਮਨਵਿੰਦਰ ਸਿੰਘ ਗਿਆਸਪੁਰ ਨੇ ਗੱਲਬਾਤ ਕਰਦੇ ਕਿਹਾ ਕਿ ਲੁਧਿਆਣਾ ਜਿਲ੍ਹੇ ਅੰਦਰ 260 ਲੋਪਾਤਰੀਆਂ ਨੂੰ 5 ਕਰੋੜ 34 ਲੱਖ ਰੁਪਏ ਦੀ ਕਰਜ਼ਾ ਮਾਫੀ ਦਾ ਲਾਭ ਮਿਲਿਆ ਹੈ ਅਤੇ ਇਸ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ ਜਿਸ ਨੇ ਇਸ ਪਾਈਚਾਰੇ ਦੇ ਲੋਕਾਂ ਦੇ ਨਾਲ ਕੀਤਾ ਹੋਇਆ ਵਾਦਾ ਪੂਰਾਇਆ ਹੈ ਵੀਰਕਾਰ ਜੀ ਇਹਦਾ ਕਰਜ਼ਾ ਕਿੰਨਾ ਸੀ ਆਪਣਾ ਆਪਣਾ ਜੀ ਅਸੀਂ 30000 ਲਿਆ ਸੀਗਾ ਕਿੰਨੀਆਂ ਕਿਸ਼ਤਾਂ ਆ ਰਹੀਆਂ ਸੀ ਪਹਿਲਾਂ ਬਹੁਤ ਜ਼ਿਆਦਾ ਕਿ ਇਹਨਾਂ ਦੇ ਡੈਡੀ ਵੀ ਡੈਥ ਹੋ ਗਈ ਸੀ ਤੇ 40 ਰੁਪਏ ਰਹਿ ਗਏ ਸੀਗੇ ਵੀ ਇਹ ਇਹ ਵੱਧ ਦਾ ਵਾਤਾਵਰਣ ਚੱਲਿਆ ਗਿਆ ਸੀ ਮੈਂ ਪਹਿਲਾਂ ਕਿਸੇ ਦਾ ਪਰਫਿ ਜੋ tinha ਸੀ ਗਿਆ ਫਿਰ ਉਹਨਾਂ ਦੀ ਡੈਥ ਹੋ ਗਈ ਫਿਰ ਮੇਰਾ ਇਥੋਂ ਅੱਜ ਤੱਕ ਕਿਸੇ ਨੇ ਨਹੀਂ ਮਾਫ ਕਰਿਆ ਜੀ ਇਹ ਸਰਕਾਰ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ ਅੱਜ ਤੁਹਾਨੂੰ ਇੱਥੇ ਬੁਲਾ ਕੇ ਬਕਾਇਦਾ ਜਿਹੜੇ ਸਰਟੀਫਿਕੇਟ ਦਿੱਤੇ ਗਏ ਨੇ ਬਹੁਤ ਧੰਨਵਾਦ ਹੈ ਜੀ ਕਿੰਨੀ ਤੁਹਾਨੂੰ ਰਾਤ ਮਿਲ ਰਹੀ ਹੈ ਬਹੁਤ ਜ਼ਿਆਦਾ ਹੈ ਕੀ ਕਹੋਗੇ ਸਰਕਾਰ ਦੇ ਕੰਮ ਬਾਰੇ ਬਹੁਤ ਵਧੀਆ ਇਹਨਾਂ ਨੇ ਕੰਮ ਕਰਿਆ ਜੀ ਬਹੁਤ ਵਧੀਆ ਇਹਨਾਂ ਨੇ ਦੁਨੀਆਦਾਰੀ ਚ ਤੋਂ ਦਿੱਤਾ ਸਨ ਸ਼ਾਬਾਸ਼ ਧੰਨਵਾਦ ਜੀ ਇਹਨਾਂ ਦਾ ਔਰ ਸਤ੍ਰਾਂ ਜੀ ਕਿੱਥੋਂ ਦੇ ਰਹਿਣ ਵਾਲੇ ਪਿੰਡ ਜਗੀੜਾ ਜੀ ਕਿਹੜਾ ਕਰਜ਼ਾ ਸੀ ਜਿਹੜਾ ਲਿਆ ਹੋਇਆ ਸੀ ਟਰਡਾ ਕਾਰਪੋਰੇਸ਼ਨ ਤੋਂ ਲਿਆ ਕਿੰਨਾ ਸੀਗਾ ਜੀ 70 ਲਿਆ ਸੀ ਵੱਧ ਬਹੁਤ ਜਿਆਦਾ ਹੋ ਗਿਆ ਤੇ ਹੁਣ ਸਰਕਾਰ ਨੇ ਮਾਫ ਕਰਿਆ ਜੀ ਬਹੁਤ ਬਹੁਤ ਸ਼ੁਕਰੀਆ ਜਨ ਕਿ ਸਤ੍ਰਾਂ ਲੱਗਦਾ ਵੀ ਜਿਹੜਾ ਗਰੀਬ ਪਰਵਾਰਾਂ ਦਾ ਜਦ ਬਹੁਤ ਵਧੀਆ ਲੱਗਦਾ ਬਹੁਤ ਪਹਿਲਾਂ ਕਦੇ ਇਦਾਂ ਦੇ ਸਰਕਾਰਾਂ ਦੇ ਕੰਮ ਕਰੇ ਕਿਤੇ ਨਹੀਂ ਕੀ ਕਹੋਗੇ ਇਸ ਸਰਕਾਰ ਬਾਰੇ ਬਹੁਤ ਵਧੀਆ ਜੀ ਕਿੰਨੀ ਖਰਾਹਤ ਮਿਲ ਗਈ ਕਰਦੇ ਆ ਮਾਫੀ ਬਹੁਤ ਮਿਲ ਗਈ ਬਹੁਤ ਬੜੇ ਖੁਸ਼ ਆਈ ਕੋ ਕਿਤਨੇ ਰਾਂਹ ਹੋਏ ਬੜੇ ਆਲ ਦੇ ਇਹਨਾਂ ਛੱਡੇ ਕਰਜ਼ਾ ਮਾਫੀ ਸਰਟੀਫਿਕੇਟ ਦਿੱਤੇ ਨੇ ਮੇਰੇ ਭਾਵੇਂ ਕਿੰਨੀ ਕਰਾ ਬਹੁਤ ਵਧੀਆ ਹੋਇਆ ਜੀ ਅਜੇ ਤੱਕ ਕਿਸੇ ਨੇ ਮਾਫ ਨਹੀਂ ਕਰਿਆ ਸਾਡਾ ਕਰਜ਼ਾ ਇਹਨਾਂ ਨੇ ਸਰਕਾਰ ਨੇ ਵਧੀਆ ਕੀਤਾ ਛੱਡਾ ਕਰਜ਼ਾ ਮਾਫ ਕਰਕੇ ਤੁਹਾਡਾ ਕਿੰਨਾ ਕਰਦੇ ਸਾਡਾ ਇਹ 60000 ਲਿਆ ਜੀ ਵੱਧ ਗਿਆ ਜੀ ਹਾਂ ਇਹਨਾਂ ਨੇ ਐਮਐਲਏ ਸਾਹਿਬ ਦੀ ਮਿਹਰਬਾਨੀ ਨਾਲ ਸਾਡਾ ਕਰਜ਼ਾ ਮਾਫ ਹੋਇਆ ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕੰਨ ਕਦੇ ਇਸ ਸਰਕਾਰਾਂ ਚ ਹੋਇਆ ਵੀ ਜਾਂ ਇਸ ਤਰ੍ਹਾਂ ਦੇ ਕਾਜੇ ਛੋਟੇ ਪਰਿਵਾਰਾਂ ਦੇ ਜਾਂ ਵੱਡੇ ਪਰਿਵਾਰਾਂ ਦੇ ਨਹੀਂ ਨਹੀਂ ਕਦੇ ਨਹੀਂ ਹੋਇਆ ਆ ਸਰਕਾਰ ਨੇ ਕਰੇ ਅੱਜ ਬੜੀ ਖੁਸ਼ੀ ਦੀ ਗੱਲ ਆ ਜੇ ਮਾਨਯੋਗ ਮੁੱਖ ਮੰਤਰੀ ਸਰਦਾਰ ਕੁਬ万 ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜੋ ਸਰਕਾਰ ਚੱਲ ਰਹੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੈਨੂੰ ਲੱਗਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਆ ਇਹ ਸਹੀ ਮੈਨੇਡਾ ਦੇ ਵਿੱਚ ਸੰਵਿਧਾਨ ਨੂੰ ਮੰਨਣ ਵਾਲੀ ਸੰਵਿਧਾਨ ਨੂੰ ਬਚਾਉਣ ਵਾਲੀ ਸਰਕਾਰ ਆ ਅੱਜ ਤੱਕ ਤੁਸੀਂ ਪਿਛਲੇ 70 ਸਾਲ ਦਾ ਇਤਿਹਾਸ ਚੱਕ ਕੇ ਦੇਖ ਲਓ ਕਿ ਕਿਸੇ ਵੀ ਸਰਕਾਰ ਨੇ ਕਿਸੇ ਗਰੀਬ ਐਸਸੀ ਪਰਿਵਾਰ ਦੀ ਕਦੇ ਦੁੱਕੀ ਵੀ ਮਾਫ ਕੀਤੀ ਹੋਵੇ ਗਰੀਬ ਪਰਿਵਾਰ ਐਸਸੀ ਪਰਿਵਾਰ ਜਿਹੜੇ ਕਿ ਅਗਰ ਐਸਸੀ ਕਾਰਪੋਰੇਸ਼ਨ ਤੋਂ ਕੋਈ ਕਰਜ਼ਾ ਲੈਂਦੇ ਸੀ ਉਨ੍ਹਾਂ ਦੇ ਕਰਜ਼ੇ ਦੀ ਪੰਡਤਾ ਵਧੀ ਜਾਂਦੀ ਸੀ ਪਰ ਕਦੇ ਉਨ੍ਹਾਂ ਦੀ ਮਾਫੀ ਦੇ ਵੱਲ ਕਿਸੇ ਵੀ ਸਰਕਾਰ ਨੇ ਚਾਹੇ ਕੋਈ ਮੁੱਖ ਮੰਤਰੀ ਚੰਨੀ ਬਣ ਗਿਆ ਹੋਵੇ ਚਾਹੇ ਕੋਈ ਬਣ ਗਿਆ ਹੋਵੇ ਕਿਸੇ ਨੇ ਵੀ ਐਸਸੀ ਦਲਤ ਪਰਿਵਾਰਾਂ ਦੇ ਨਾਲ ਇੰਨੀ ਮਿਹਰਬਾਨੀ ਨਹੀਂ ਦਿਖਾਈ ਹਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਮੋਦੀ ਸਾਹਿਬ ਬੀਜੇਪੀ ਹੁਣ ਵਾਲਿਆਂ ਨੇ ਤਾਂ ਮਿਹਰਬਾਨੀ ਬੜੀ ਵਾਰ ਦਿਖਾ ਦਿੱਤੀ بڑے بڑے ਲੋਕਾਂ ਦੇ ਤਾਂ ਕਰਜ਼ਿਆਂ ਦੇ ਉੱਤੇ ਲੀਕ ਬੜੀ ਵਾਰ ਮਾਰ ਦਿੱਤੀ ਪਰ ਜਦੋਂ ਗਰੀਬ ਦੀ ਵਾਰੀ ਆਉਂਦੀ ਸੀ ਤਾਂ ਹੱਥ ਘੁੱਟ ਲਿਆ ਜਾਂਦਾ ਸੀ ਤਾਂ ਉਦੋਂ ਕਰ ਲਿਆ ਜਾਂਦਾ ਸੀ ਕਿ ਇਹਦੇ ਘਰ ਨੂੰ ਕੁਰਖ ਕਰ ਦਿਓ ਇਹਦੇ ਜਿਹੜਾ ਹੈਗਾ ਜਿਹੜੀ ਚੀਜ਼ ਪਲਜ ਕੀਤੀ ਆ ਉਹਦੇ ਉੱਤੇ ਕਬਜ਼ਾ ਕਰ ਲਿਓ ਗਰੀਬ ਨੂੰ ਘਰੋਂ ਬਾਹਰ ਕੱਢ ਦਿਓ ਜ਼ਿੰਦਾ ਲਾ ਦਿਓ ਪਰ ਇਹਦੇ ਕਰਜ਼ੇ ਦੀ ਮੁਕਤੀ ਨਹੀਂ ਕਰਨੀ ਕਿਉਂਕਿ ਇਹਨੂੰ ਅਸੀਂ ਗੁਲਾਮ ਬਣਾ ਕੇ ਰੱਖਣਾ ਪਹਿਲੀ ਸਰਕਾਰ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਨ੍ਹਾਂ ਨੇ ਕਿ ਪੂਰੇ ਪੰਜਾਬ ਦੇ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਦਰਦ ਭਾਈਚਾਰੇ ਦੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਐਸਸੀ ਕਾਰਪੋਰੇਸ਼ਨ ਦੇ ਵਿੱਚੋਂ ਕਾਰਜਾ ਲਿਆ ਸੀ ਉਹਨਾਂ ਦੇ ਸਮੁੱਚੇ ਕਰਜ਼ੇ ਦੇ ਉੱਤੇ ਲੀਕ ਮਾਰੀ ਆ ਮੇਰੇ ਆਪਣੇ ਹਲਕੇ ਪੈਰ ਦੇ ਵਿੱਚ ਵੀ ਤਕਰੀਬਨ 45 ਲੱਖ ਰੁਪਏ ਦੇ ਕਰਜ਼ੇ ਦੇ ਉੱਤੇ ਮਾਨ ਸਾਹਿਬ ਨੇ ਲੀਕ ਮਾਰੀ ਆ ਅੱਜ ਸਾਰੇ ਜਿੰਨੇ ਵੀ ਸਾਡੇ ਇੱਥੇ ਪਰਿਵਾਰ ਸੀ ਬਹੁਤ ਗਰੀਬ ਪਰਿਵਾਰ ਸੀ ਇੱਕ ਮਾਤਾ ਕਹਿ ਰਹੀ ਸੀ ਕਿ ਮੇਰੇ ਹਸਬੰਡ ਦੀ ਡੈਥ ਹੋ ਗਈ ਸੀ ਪਹਿਲਾਂ ਮੈਂ ਕਿਸ਼ਤਾਂ ਭਰਉਂਦੀ ਸੀ ਪਰ ਘਰ ਵਾਲੇ ਦੀ ਡੈਥ ਹੋ ਗਈ ਘਰ ਦੀ ਰੋਟੀ ਚੱਲਣੀ ਮੁਸ਼ਕਲ ਸੀ ਤੇ ਮੈਂ ਕਿਸ਼ਤਾਂ ਕਿੱਥੋਂ ਭਰਾਂਦੀ ਕਰਜ਼ਾ ਵੱਧ ਵੱਧ ਕੇ ਪੰਡ ਬਣ ਗਈ ਸੀ ਤੇ ਮੈਨੂੰ ਚਿੰਤਾ ਸੀ ਕਿ ਕਿਤੇ ਕਦੇ ਐਸੀ ਕਾਰਪੋਰੇਸ਼ਨ ਵਾਲੇ ਆਉਣਗੇ ਤੇ ਮੇਰੇ ਘਰ ਨੂੰ ਜਿੰਦਾ ਲਾਉਣਗੇ ਪਰ ਕਹਿੰਦੀ ਧਰਵਾਦ ਕਰਦੀ ਆ ਮੈਂ ਉਸ ਅਕਾਲਪੁਰਖ ਦਾ ਉਹ ਲੋਕਾਂ ਦਾ ਆਮ ਜਨਤਾ ਦਾ ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਸ ਕੁਰਸੀ ਤੇ ਬਿਠਾਇਆ ਜਿਹੜਾ ਕਿ ਨਿਆਂ ਦੀ ਗੱਲ ਕਰਦਾ ਰਾਜੇ ਇਹ ਗੱਲ ਜਿਹੜੀ ਆ ਉਹ ਨਿਆਂ ਦੀ ਗਰੀਬਾਂ ਦੀ ਦਲਤਾਂ ਦੀ ਕਰਨੀ ਹੁੰਦੀ ਆ ਤੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਕਰਜ਼ੇ ਦੇ ਉੱਤੇ ਜੋ ਲੀਕ ਮਾਰ ਕੇ ਬਹੁਤ ਵੱਡਾ ਇਤਿਹਾਸਿਕ ਫੈਸਲਾ ਲਿਆ ਇਹਦੇ ਤੋਂ ਮੈਨੂੰ ਲੱਗਦਾ ਕਿ ਸਾਰੀਆਂ ਪਾਰਟੀਆਂ ਨੂੰ ਸੇਧ ਲੈਣੀ ਚਾਹੀਦੀ ਆ ਕੱਲੀਆਂ ਗੱਲਾਂ ਮਾਰਦੇ ਨਾਲ ਕੱਲੇ ਨਾਅਰੇ ਮਾਰਦੇ ਨਾਲ ਕੱਲੇ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੇ ਨਾਲ ਸੰਵਿਧਾਨ ਨੇ ਨਹੀਂ ਜੇ ਬਚਣਾ ਸੰਵਿਧਾਨ ਨੇ ਤਾਂ ਬਚਣਾ ਜਿਨ੍ਹਾਂ ਦੀ ਕਰਕੇ ਸੰਵਿਧਾਨ ਬਣਿਆ ਉਹਨਾਂ ਲੋਕਾਂ ਨੂੰ ਸੰਭਾਲੀਏ ਉਹਨਾਂ ਨੂੰ ਗੱਲ ਨਾਲ ਲਾਈਏ ਉਹਨਾਂ ਦੇ ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰੀਏ ਹਾਂ ਤੁਸੀਂ ਦੇਖੋ ਕਿ ਕਿੱਡੀ ਵੱਡੀ ਮੁੱਖ ਮੰਤਰੀ ਸਾਹਿਬ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਹੈ ਜਿਹੜਾ ਪੰਜਾਬ ਦਾ ਬਸੰਦਾ 10 ਲੱਖ ਰੁਪਏ ਦਾ ਦਾ ਹੈਲਥ ਦਾ ਕਾਰਡ ਜਿਹੜਾ ਉਹ ਬਣਾ ਕੇ ਦੇਣ ਜਾ ਰਹੇ ਆ ਚਾਹੇ ਤੁਸੀਂ ਇਲਾਜ ਸਰਕਾਰੀ ਚ ਕਰਾਓ ਕਰਾਓ ਪ੍ਰਾਈਵੇਟ ਚ ਕਰਾਓ ਕੋਈ ਲਿਮਟ ਨਹੀਂ 10 ਲੱਖ ਰੁਪਇਆ ਹਰੇਕ ਪਰਿਵਾਰ ਨੂੰ ਦਿੱਤੇ ਦੇਣ ਦੀ ਗੱਲ ਮੁੱਖ ਮੰਤਰੀ ਸਾਹਿਬ ਨੇ ਕਰ ਦਿੱਤੀ ਐਲਾਨ ਕਰ ਦਿੱਤਾ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਕਿ ਏਦਾਂ ਦੀ ਸਰਕਾਰ ਜਿਹੜੀ ਲੋਕਾਂ ਦੇ ਬਾਰੇ ਸੋਚਦੀ ਹੋਵੇ ਜਿਹੜੀ ਆਮ ਜਨਤਾ ਦੇ ਬਾਰੇ ਸੋਚਦੀ ਹੋਵੇ ਲੋਕਾਂ ਨੂੰ ਬਿਜਲੀ ਫਰੀ ਦਿੰਦੀ ਹੋਵੇ ਵਧੀਆ ਹਸਪਤਾਲ ਬਣਾ ਕੇ ਵਧੀਆ ਇਲਾਜ ਦਿੰਦੀ ਹੋਵੇ ਲੋਕਾਂ ਦੇ ਲਈ ਵਧੀਆ ਸਕੂਲਾਂ ਦਾ ਪ੍ਰਬੰਧ ਕਰਦੀ ਹੋਵੇ ਇਹ ਸਰਕਾਰ ਪਹਿਲੀ ਸਰਕਾਰ ਆ ਇਹ ਬਦਲਾਵ ਅਸਲ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਕੋਲੋਂ ਅਸੀਂ ਇਹ ਬਦਲਾਵ ਦੀ ਆਸ ਤੇ ਉਮੀਦ ਕਰਦੇ ਆ ਪਰ ਉਹਨਾਂ ਦਾ ਬਦਲਾਅ ਆਪਣੇ ਪਰਿਵਾਰਾਂ ਲਈ ਹੁੰਦਾ ਉਹਨਾਂ ਦਾ ਬਦਲਾਅ ਆਪਣੇ ਪੁੱਤ ਭਤੀਜਿਆਂ ਦੇ ਲਈ ਹੁੰਦਾ ਉਹਨਾਂ ਦਾ ਜਿਹੜਾ ਬਦਲਾਵ ਆਪਣੇ ਲਈ ਬੱਟੀਆਂ-ਬੱਟੀਆਂ ਮਹਿੰਗੀਆਂ ਲੈਂਡ ਕਰੂਜ਼ਰ ਸਰਕਾਰਾਂ ਲਈ ਤੇ ਲਈ ਹੁੰਦਾ ਜਿਵੇਂ ਕਿ ਪਿਛਲੇ ਐਮਐਲਏ ਦਾ ਮੁੰਡਾ ਕਹਿੰਦਾ ਸੀ ਪਰ ਸਾਡਾ ਬਦਲਾਅ ਲੋਕਾਂ ਦੇ ਲਈ ਆ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਣ ਦੇ ਲਈ ਆ ਜਿਹਦੇ ਲਈ ਅਸੀਂ ਵਚਨਬੱਧਾ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੋ ਜਨ ਕल्याणकारी ਯੋਜਨਾਵਾਂ ਨੇ ਮਾਨਯੋਗ ਮੁੱਖ ਮੰਤਰੀ ਸਤਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਮੇਸ਼ਾ ਚਲ